ਕਰੋੜਾਂ ਦੇ ਮਾਲਕ ਹੰਸਰਾਜ ਹੰਸ ਕਰਜ਼ੇ ਦੇ ਵਿੱਚ, ਕਿਉਂ ਚੜਿਆ ਸਿਰ ਤੇ ਕਰੋੜਾਂ ਦਾ ਕਰਜ਼ਾ? ਦੇਣਦਾਰੀ ਬਾਰੇ ਸੁਣ ਕੇ ਰਹਿ ਜਾਓਗੇ ਹੈਰਾਨ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਪੰਜਾਬੀ ਗਾਇਕ ਤੇ ਫਰੀਦਕੋਟ ਤੋਂ ਬੀਜੇਪੀ ਦੇ ਉਮੀਦਵਾਰ ਹੰਸਰਾਜ ਹੰਸ ਦੀ ਸ਼ਾਹੀ ਜ਼ਿੰਦਗੀ ਬਾਰੇ ਤਾਂ ਤੁਸੀਂ ਸੁਣਿਆ ਹੋਣਾ, ਪਰ ਕੀ ਤੁਹਾਨੂੰ ਪਤਾ ਹੈ ਕਿ ਹੰਸਰਾਜ ਹੰਸ ਕਰੋੜਾਂ ਦੇ ਕਰਜ਼ੇ ਦੇ ਹੇਠ ਨੇ? ਜੀ ਬਿਲਕੁਲ, ਲੱਖਾਂ ਦੀ ਆਮਦਨੀ ਹੈ ਪਰ ਉੱਥੇ ਹੀ ਕਰੋੜਾਂ ਦੀ ਦੇਣਦਾਰੀ ਵੀ ਹੈ। ਤਾਂ ਇਸ ਨੂੰ ਲੈ ਕੇ ਨਾਮਜ਼ਦਗੀ ਪੱਤਰ ਭਰਨ ਦੇ ਸਮੇਂ ਖੁਲਾਸਾ ਹੋਇਆ, ਜਿੱਥੇ ਹੰਸਰਾਜ ਹੰਸ ਦੇ ਵੱਲੋਂ ਇਹ ਖੁਦ ਦੱਸਿਆ ਗਿਆ ਕਿ ਉਹਨਾਂ ਦੀ ਲੱਖਾਂ ਦੀ ਆਮਦਨੀ ਹੈ ਪਰ ਉਹਨਾਂ ਦੇ ਸਿਰ ਤੇ ਕਰੋੜਾਂ ਦੀ ਦੇਣਦਾਰੀ ਵੀ ਹੈ। ਤੇ ਪੂਰਾ ਮਾਮਲਾ ਕੀ ਹੈ ਵੀ ਤੁਹਾਨੂੰ ਦੱਸਦੇ ਆ। ਦਰਅਸਲ ਪੰਜਾਬੀ ਗਾਇਕ ਤੇ ਫਰੀਦਕੋਟ ਤੋਂ ਭਾਜਪਾ ਦੇ ਉਮੀਦਵਾਰ ਹੰਸਰਾਜ ਹੰਸ, ਜਿਨ੍ਹਾਂ ਨੇ ਕਿ ਨਾਮਜ਼ਦਗੀ ਪੱਤਰ ਦਾਖਲ ਕੀਤਾ ਹੈ, ਤੇ ਇਸੇ ਦੌਰਾਨ ਇਹ ਵੱਡਾ ਖੁਲਾਸਾ ਹੋਇਆ ਕਿ ਹੰਸਰਾਜ ਹੰਸ ਜੋ ਕਿ ਕਰਜ਼ੇ ਦੇ ਹੇਠ ਨੇ। ਬਿਲਕੁਲ, ਹੰਸਰਾਜ ਹੰਸ ਜਿਨ੍ਹਾਂ ਦੇ ਸਿਰ ਤੇ ਕਰੋੜਾਂ ਦੀ ਦੇਣਦਾਰੀ ਹੈ। ਬਾਹਠ ਸਾਲਾ ਗਾਇਕ ਤੇ ਰਾਜਨੇਤਾ ਹੰਸਰਾਜ ਹੰਸ ਨੇ ਚੋਣ ਹਲਫਨਾਮੇ ਦੇ ਵਿੱਚ ਜਿੱਥੇ ਦੱਸਿਆ ਕਿ ਉਹਨਾਂ ਦੇ ਸਿਰ ਤੇ ਕਰੋੜਾਂ ਦਾ ਕਰਜ਼ਾ ਹੈ, ਉਹਨਾਂ ਨੇ ਆਪਣੀ ਪਤਨੀ ਸਮੇਤ ਕ੍ਰਮਵਾਰ ਇੱਕ ਦਸ਼ਮਲਵ ਸਤਾਨਵੇਂ ਕਰੋੜ ਰੁਪਏ ਤੇ ਚੌਦਾਂ ਦਸ਼ਮਲਵ ਛੱਤੀ ਕਰੋੜ ਰੁਪਏ ਦੀ ਚੱਲ ਤੇ ਅਚਲ ਜਾਇਦਾਦ ਦਾ ਐਲਾਨ ਕੀਤਾ ਹੈ। ਤੇ ਚੋਣ ਹਲਫਨਾਮੇ ਦੇ ਮੁਤਾਬਕ ਹੰਸਰਾਜ ਹੰਸ ਦੇ ਕੋਲ ਪੰਜ ਦਸ਼ਮਲਵ ਇਕਹੱਤਰ ਲੱਖ ਰੁਪਏ ਨਕਦ ਵੀ ਨੇ। ਤੇ ਹੰਸਰਾਜ ਹੰਸ ਫਰੀਦਕੋਟ ਤੋਂ ਲੋਕ ਸਭਾ ਦੇ ਉਮੀਦਵਾਰ ਨੇ। ਤਾਂ ਜਦ ਨਾਮਜ਼ਦਗੀ ਪੱਤਰ ਦਾਖਲ ਕੀਤਾ ਗਿਆ, ਇਸ ਦੌਰਾਨ ਖੁਲਾਸਾ ਹੋਇਆ ਹੈ ਕਿ ਹੰਸਰਾਜ ਹੰਸ ਦੀ ਇੱਕ ਕਰੋੜ ਛਿਆਲੀ ਲੱਖ ਰੁਪਏ ਦੀ ਦੇਣਦਾਰੀ ਹੈ, ਯਾਨੀ ਕਿ ਇੱਕ ਕਰੋੜ ਛਿਆਲੀ ਲੱਖ ਦਾ ਕਰਜ਼ਾ ਜਿਹੜਾ ਹੰਸਰਾਜ ਹੰਸ ਦੇ ਉੱਤੇ ਹੈ। ਹੰਸਰਾਜ ਹੰਸ ਨੇ ਚੋਣ ਹਲਫਨਾਮੇ ਦੇ ਵਿੱਚ ਦੱਸਿਆ ਕਿ ਉਹਨਾਂ ਦੇ ਕੋਲ ਅਠਾਈ ਦਸ਼ਮਲਵ ਸੰਤਾਲੀ ਲੱਖ ਰੁਪਏ ਸੋਨੇ ਦੇ ਗਹਿਣੇ ਤੇ ਉਹਨਾਂ ਦੀ ਪਤਨੀ ਦੇ ਕੋਲ ਤੇਈ ਦਸ਼ਮਲਵ ਛਿਆਹਠ ਲੱਖ ਦੇ ਗਹਿਣੇ ਨੇ। ਤੇ ਇਸ ਦੇ ਨਾਲ ਹੀ ਉਹਨਾਂ ਇਹ ਵੀ ਦੱਸਿਆ ਕਿ ਕੋਈ ਵੀ ਅਪਰਾਧਕ ਮਾਮਲਾ ਉਹਨਾਂ ਤੇ ਦਰਜ ਨਹੀਂ ਹੈ। ਤੇ ਇੱਥੇ ਜਦ ਦੇਣਦਾਰੀ ਤੇ ਕਰਜ਼ਿਆਂ ਦਾ ਜ਼ਿਕਰ ਆਇਆ ਤੇ ਇੱਥੇ ਦੱਸਿਆ ਗਿਆ ਹੈ ਕਿ ਅਚਲ ਜਾਇਦਾਦ ਦੇ ਵਿੱਚੋਂ ਹੰਸਰਾਜ ਹੰਸ ਦੇ ਕੋਲ ਕਪੂਰਥਲਾ ਦੇ ਵਿੱਚ ਖੇਤੀ ਕਰਨ ਦੇ ਲਈ ਜ਼ਮੀਨ, ਜਲੰਧਰ ਤੇ ਮੋਹਾਲੀ ਜ਼ਿਲ੍ਹਿਆਂ ਦੇ ਵਿੱਚ ਰਿਹਾਇਸ਼ੀ ਜਾਇਦਾਦਾਂ ਨੇ। ਉਹਨਾਂ ਨੇ ਆਪਣੀ ਕੁੱਲ ਦੇਣਦਾਰੀ ਇੱਕ ਦਸ਼ਮਲਵ ਛਿਆਲੀ ਕਰੋੜ ਰੁਪਏ ਦੀ ਦੱਸੀ ਹੈ। ਤੇ ਜੇਕਰ ਆਮਦਨ ਦਾ ਜ਼ਿਕਰ ਕਰੀਏ ਤਾਂ ਉਹਨਾਂ ਨੇ ਆਪਣੀ ਆਮਦਨ ਜਿੱਥੇ ਲੱਖਾਂ ਦੇ ਵਿੱਚ ਦੱਸੀ ਹੈ, ਪਰ ਉਧਰ ਹੀ ਜਿਹੜਾ ਕਰਜ਼ਾ ਹੈ ਉਹ ਕਰੋੜਾਂ ਦੇ ਵਿੱਚ ਹੈ। ਇੱਕ ਕਰੋੜ ਤੋਂ ਵੱਧ ਦਾ ਕਰਜ਼ਾ ਜਿਹੜਾ ਹੰਸਰਾਜ ਹੰਸ ਦੇ ਉੱਤੇ ਇੱਥੇ ਹਲਫਨਾਮੇ ਦੇ ਵਿੱਚ ਦੱਸਿਆ ਗਿਆ। ਦਰਅਸਲ ਹੰਸਰਾਜ ਹੰਸ ਜੋ ਕਿ ਪੰਜਾਬੀ ਗਾਇਕ ਨੇ ਤੇ ਇਸ ਵੇਲੇ ਲੋਕ ਸਭਾ ਚੋਣਾਂ ਦੇ ਲਈ ਬੀਜੇਪੀ ਦੇ ਫਰੀਦਕੋਟ ਤੋਂ ਉਮੀਦਵਾਰ ਨੇ, ਪਰ ਉੱਥੇ ਹੀ ਜਦ ਹਲਫਨਾਮਾ ਦਾਇਰ ਕੀਤਾ ਗਿਆ ਤਾਂ ਨਾਮਜ਼ਦਗੀ ਪੱਤਰ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਹੰਸਰਾਜ ਹੰਸ ਦੇ ਸਿਰ ਤੇ ਕਰੋੜਾਂ ਦਾ ਕਰਜ਼ਾ ਵੀ ਹੈ। ਲੱਖਾਂ ਦੇ ਵਿੱਚ ਉਹਨਾਂ ਦੀ ਆਮਦਨੀ ਹੈ ਤਾਂ ਉੱਥੇ ਇੱਕ ਕਰੋੜ ਛਿਆਲੀ ਲੱਖ ਰੁਪਏ ਦੀ ਦੇਣਦਾਰੀ ਵੀ ਹੈ, ਜਿਸ ਦੌਰਾਨ ਕਿ ਉਹਨਾਂ ਆਪਣੀ ਚੱਲ ਤੇ ਅਚਲ ਜਾਇਦਾਦ ਦਾ ਵੀ ਜ਼ਿਕਰ ਕੀਤਾ।